ਆਰਬੀ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲੱਕੀ ਫੁਟੇਲਾ। ਅੱਜ ਤੁਹਾਨੂੰ ਲੈ ਕੇ ਆਏ ਹਾਂ ਲਕਸ਼ਮੀ ਟਾਇਰ ਤੇ, ਪ੍ਰੇਮ ਪਟਵਾਰੀ ਜੀ ਦੀ ਸ਼ਾਪ ਤੇ, ਜਿੱਥੇ ਕੀ ਹੈ ਹਰ ਕੰਪਨੀ ਦੇ ਜਿਹੜੇ ਤੁਹਾਨੂੰ ਟਾਇਰ ਜਿਹੜੇ ਇੱਥੇ ਮਿਲ ਰਹੇ ਹੈ। ਕਿਤੇ ਹੁਣ ਬਾਹਰ ਜਾਣ ਦੀ ਲੋੜ ਨਹੀਂ ਹੈ ਤੁਹਾਨੂੰ। ਫਾਜ਼ਿਲਕਾ ਦੇ ਵਿੱਚ ਬਹੁਤ ਹੀ ਵੱਡਾ ਇੱਕ ਸ਼ੋਰੂਮ ਖੁੱਲ ਗਿਆ ਪ੍ਰੇਮ ਪਟਵਾਰੀ ਦੱਸੋ। ਹਰੇਕ ਕੰਪਨੀ ਦੇ ਜਿਹੜੇ ਟਾਇਰ ਤੁਹਾਨੂੰ ਇੱਥੇ ਮਿਲਣਗੇ। ਆਓ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕੀ ਇਹਨਾਂ ਵੱਲੋਂ ਡਿਸਕਾਊਂਟ ਹੈ, ਕਿਹੜੀ ਕਿਹੜੀ ਕੰਪਨੀ ਦੇ ਨੇ। ਤੁਹਾਨੂੰ ਸਾਰੀ ਜਾਣਕਾਰੀ ਇਹਨਾਂ ਕੋਲ ਲੈਂਦੇ ਹਾਂ ਤੇ ਤੁਹਾਨੂੰ ਜਾਣਕਾਰੀ ਪੂਰੀ ਜਿਹੜੀ ਹੈ ਤੁਹਾਡੇ ਰੂਬਰੂ ਕੀਤੀ ਜਾਏਗੀ।
ਲੋ ਜੀ, ਫਾਜ਼ਿਲਕਾ ਦੇ ਜੀਟੀ ਰੋਡ ਤੇ ਫਿਰੋਜ਼ਪੁਰ ਫਲਾਈਓਵਰ ਦੇ ਨੇੜੇ ਰਾਮ ਸ਼ਰਨਮ ਦੇ ਬਿਲਕੁਲ ਸਾਹਮਣੇ ਖੁੱਲ ਗਿਆ ਹੈ ਟਾਇਰਾਂ ਦਾ ਨਵਾਂ ਸ਼ੋਰੂਮ ਲਕਸ਼ਮੀ ਟਾਇਰਸ। ਪ੍ਰੇਮ ਪਟਵਾਰੀ ਵੱਲੋਂ ਇਹ ਪ੍ਰਤਿਸ਼ਠਾਨ ਆਪਣੇ ਬੇਟੇ ਨੂੰ ਖੁਲਵਾ ਕੇ ਦਿੱਤਾ ਗਿਆ ਹੈ, ਜਿੱਥੇ ਹਰ ਕੰਪਨੀ ਦੇ ਟਾਇਰ ਉਪਲਬਧ ਕਰਵਾਏ ਗਏ ਹੈ। ਫਾਜ਼ਿਲਕਾ ਦੇ ਵਿੱਚ ਨਵੇਂ ਟਾਇਰਾਂ ਦਾ ਸ਼ੋਰੂਮ ਖੁੱਲ ਗਿਆ ਹੈ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੇ ਟਾਇਰ ਉਪਲਬਧ ਕਰਵਾਏ ਜਾਣਗੇ। ਜੇਕਰ ਤੁਸੀਂ ਕਾਰ ਦੇ ਟਾਇਰ ਲੈਣੇ ਹੈ, ਮੋਟਰਸਾਈਕਲ ਦੇ ਟਾਇਰ ਲੈਣੇ ਹੈ ਜਾਂ ਫਿਰ ਕਿਸੇ ਵੀ ਕਮਰਸ਼ੀਅਲ ਗੱਡੀ ਦੇ ਟਾਇਰ ਲੈਣੇ ਹੈ, ਸਾਰੇ ਟਾਇਰ ਇੱਥੇ ਤੁਹਾਨੂੰ ਮਿਲਣਗੇ। ਹਰ ਕੰਪਨੀ ਦੇ ਨਵੇਂ ਟਾਇਰ ਇੱਥੇ ਉਪਲਬਧ ਕਰਵਾਏ ਜਾ ਰਹੇ ਹੈ। ਇਸ ਦੇ ਨਾਲ ਹੀ ਵੀਲ ਬੈਲੈਂਸਿੰਗ ਅਤੇ ਅਲਾਈਨਮੈਂਟ ਦਾ ਕੰਮ ਵੀ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਵਿੱਚ ਲੋਕਾਂ ਨੂੰ ਸੁਵਿਧਾ ਦੇਣ ਦੇ ਉਦੇਸ਼ ਦੇ ਨਾਲ ਪ੍ਰੇਮ ਪਟਵਾਰੀ ਵੱਲੋਂ ਇਹ ਸ਼ੋਪ ਖੋਲ੍ਹੀ ਗਈ ਹੈ ਅਤੇ ਇਹ ਸ਼ੋਰੂਮ ਆਪਣੇ ਬੇਟੇ ਨੂੰ ਬਣਾ ਕੇ ਦਿੱਤਾ ਗਿਆ ਹੈ, ਜਿੱਥੇ ਪੂਰੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਹੈ। ਜੇਕਰ ਤੁਸੀਂ ਵੀ ਆਪਣੀ ਗੱਡੀ ਨੂੰ ਨਵੇਂ ਟਾਇਰ ਪਵਾਉਣ ਦੀ ਸੋਚ ਰਹੇ ਹੋ ਤਾਂ ਤੁਹਾਨੂੰ ਹੁਣ ਬਾਹਰ ਜਾਣ ਦੀ ਲੋੜ ਨਹੀਂ ਹੈ। ਇੱਥੇ ਹੀ ਤੁਹਾਨੂੰ ਸਸਤੇ ਅਤੇ ਵਾਜਬ ਰੇਟਾਂ ਤੇ ਇਹ ਟਾਇਰ ਉਪਲਬਧ ਕਰਵਾਏ ਜਾਣਗੇ। ਜੇਕਰ ਤੁਸੀਂ ਕਿਸੇ ਵੀ ਕਾਰ, ਮੋਟਰਸਾਈਕਲ ਜਾਂ ਫਿਰ ਕਿਸੇ ਵੀ ਕਮਰਸ਼ੀਅਲ ਗੱਡੀ ਦਾ ਟਾਇਰ ਲੈਣਾ ਚਾਹੁੰਦੇ ਹੋ ਤਾਂ ਇੱਥੇ ਉਪਲਬਧ ਹੈ। ਆਓ ਹੁਣ ਗੱਲਬਾਤ ਕਰਦੇ ਹਾਂ ਇਹਨਾਂ ਦੇ ਸੰਚਾਲਕਾਂ ਦੇ ਨਾਲ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਸੁਵਿਧਾ ਇਹਨਾਂ ਵੱਲੋਂ ਦਿੱਤੀ ਜਾ ਰਹੀ ਹੈ।
ਰਾਮ ਰਾਮ ਜੀ ਸਾਰਿਆਂ ਨੂੰ। ਅਸੀਂ ਲਕਸ਼ਮੀ ਟਾਇਰ ਫਾਜ਼ਿਲਕਾ ਤੋਂ ਬੋਲ ਰਹੇ ਹਾਂ। ਅ, ਮੇਰਾ ਨਾਮ ਸਰਵ ਨਾਗਪਾਲ ਹੈ। ਅਸੀਂ ਨਵੀਂ ਟਾਇਰ ਸ਼ੋਪ ਕੀਤੀ ਹੈ ਆਪੋਜ਼ਿਟ ਰਾਮ ਸ਼ਰਨਮ ਮੰਦਿਰ, ਨੀਅਰ ਫਲਾਈਓਵਰ, ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ। ਸਾਡੇ ਕੋਲ ਹਰੇਕ ਤਰ੍ਹਾਂ ਦੇ ਟਾਇਰ ਅਵੇਲੇਬਲ ਨੇ, ਸਾਰੀ ਕੰਪਨੀਆਂ ਦੇ ਅਵੇਲੇਬਲ ਨੇ ਤੇ ਬਹੁਤ ਹੀ ਹੈਵੀ ਡਿਸਕਾਊਂਟ ਤੇ ਤੇ latest date plus alignment and balancing ਵੀ ਅਸੀਂ ਕਰਦੇ ਹਾਂ। ਤੇ ਪਲੀਜ਼ ਮੈਨੂੰ ਸੇਵਾ ਦਾ ਮੌਕਾ ਦਿਆ ਜੇ ਤੇ
ਕਿਹੜੇ ਕਿਹੜੇ ਟਾਇਰ ਆਪਣੇ ਕੋਲ ਸਰ ਹੁੰਦੇ ਆ, ਮੇਰੇ ਸਾਰੇ ਦਰਸ਼ਕਾਂ ਨੂੰ ਇਹ ਦੱਸ ਦਿਓ।
ਆਪਣੇ ਕੋਲ ਸਰ ਹਰ ਤਰ੍ਹਾਂ ਦੇ ਟਾਇਰ, ਕਾਰਸ, ਬਾਈਕ, ਈਵਨ ਕਿ ਕਮਰਸ਼ੀਅਲ ਗੱਡੀਆਂ ਦੇ ਵੀ ਸਾਡੇ ਕੋਲ ਅਵੇਲੇਬਲ ਨੇ। ਕੋਈ ਹੋ ਗਿਆ ਛੋਟਾ ਹਾਥੀ ਹੋ ਗਿਆ, ਇਸ ਤਰ੍ਹਾਂ ਦੇ ਸਾਡੇ ਕੋਲ ਅਵੇਲੇਬਲ ਨੇ।
ਕੋਈ ਨੰਬਰ ਵਗੈਰਾ ਵੀ ਹੁੰਦੇ ਨੇ ਜੀ ਇਹਨਾਂ ਦੇ?
ਹਾਂਜੀ ਹਾਂਜੀ ਬਿਲਕੁਲ ਹੁੰਦੇ ਨੇ ਜੀ। ਇਹਦੇ ਵਿੱਚ ਸਾਡੇ ਕੋਲ ਹਰ ਕਾਰ ਦੇ, ਹਰ ਕੰਪਨੀ ਦੇ ਵਿੱਚ ਹਰੇਕ ਟਾਇਰ ਸਾਈਜ਼ ਅਵੇਲੇਬਲ ਹੈ, ਪਲੱਸ ਵਾਰੰਟੀ ਤੇ ਪਲੱਸ ਜੀਐਸਟੀ ਬਿੱਲ ਦੇ ਨਾਲ। ਹਰੇਕ ਤਰ੍ਹਾਂ ਦੀ ਟਾਇਰ ਟਿਊਬ ਵੀ ਅਵੇਲੇਬਲ ਹੈ ਸਾਡੇ ਕੋਲ ਤੇ ਕੋਈ ਛੋਟਾ ਆਪਣਾ ਬੈਲੈਂਸਿੰਗ ਅਲਾਈਨਮੈਂਟ ਵੀ ਆਪਣੇ ਕੋਲ ਹੈ। ਤੇ ਪਲੀਜ਼ ਮੈਨੂੰ ਸੇਵਾ ਦਾ ਮੌਕਾ ਦਿਆ ਜੀ। ਕਿਸੇ ਵੀ ਫਾਜ਼ਿਲਕਾ ਦੇ ਵਾਸੀ ਨੂੰ ਹੁਣ ਟਾਇਰ ਰਿਲੇਟਡ ਬਾਹਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਆਪਾਂ ਉਹਨਾਂ ਤੋਂ ਬੈਸਟ ਡੀਲਸ ਲੈ ਕੇ ਆਏ ਹਾਂ ਫਾਜ਼ਿਲਕਾ ਦੇ ਵਿੱਚ। ਹੁਣ ਅਗਰ ਕਿਸੇ ਕੋਲ ਟਾਈਮ ਨਹੀਂ ਹੈਗਾ, ਅਸੀਂ ਉਹਨਾਂ ਦੇ ਘਰੋਂ ਵੀ ਕਾਰ ਪਿਕ ਕਰਕੇ ਉਹਨਾਂ ਦਾ ਕੰਮ ਦਾ ਕਰਾਂਗੇ। ਸਾਡੇ ਕੋਲ ਹਰੇਕ ਤਰ੍ਹਾਂ ਦੀ ਟਾਇਰ ਰਿਲੇਟਡ ਸਰਵਿਸ ਹੈ ਤੇ ਵਿਦ ਇਨ ਵੀਹ ਮਿੰਟਸ ਅਸੀਂ ਕਾਰ ਰੈਡੀ ਕਰਕੇ ਤੁਹਾਨੂੰ ਹੈਂਡਓਵਰ ਕਰ ਦਾਂਗੇ ਤੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਸਾਡੇ ਕੋਲ ਹਰੇਕ ਤਰ੍ਹਾਂ ਦੀ facility plus staff plus warranty available ਹੈ ਹਰੇਕ ਤਰ੍ਹਾਂ ਦੀ।
ਕਿਸ ਕਿਸ ਤਰ੍ਹਾਂ ਦੇ ਟਾਇਰ ਹੈ, ਸਾਨੂੰ ਇਹ ਦਿਖਾਓ ਤੁਸੀਂ।
ਆਪਣੇ ਕੋਲ ਯੋਕੋਹਾਮਾ, ਅਪੋਲੋ, ਗੁੱਡਈਅਰ, ਸੀਐਟ ਪਲੱਸ ਬ੍ਰਿਜਸਟੋਨ ਦੇ ਵਿੱਚ ਤੇ ਜੇਕੇ ਵੀ ਅਵੇਲੇਬਲ ਹੈ। ਹਰੇਕ ਤਰ੍ਹਾਂ ਦਾ ਟਾਇਰ ਅਵੇਲੇਬਲ ਹੈ ਆਪਣੇ ਕੋਲ। ਸੀਐਟ ਦੇ ਟਾਇਰਸ, ਅਪੋਲੋ ਟਾਇਰਸ ਤੇ ਗੁੱਡਈਅਰ ਦੇ ਵੀ ਅਵੇਲੇਬਲ ਨੇ, ਪਲੱਸ ਬ੍ਰਿਜਸਟੋਨ ਦੇ ਵੀ ਅਵੇਲੇਬਲ ਨੇ, ਪਲੱਸ ਜੇਕੇ ਦੇ ਵੀ ਮਿਲ ਜਾਣਗੇ, ਯੋਕੋਹਾਮਾ ਵੀ ਅਵੇਲੇਬਲ ਹੈ।
ਮੈਂ ਪ੍ਰੇਮ ਕੁਮਾਰ, ਰਿਟਾਇਰਡ ਪਟਵਾਰੀ ਫਾਜ਼ਿਲਕਾ, ਇਹ ਆਪ- ਆਪਣੇ ਬੇਟੇ ਨੂੰ ਟਾਇਰਾਂ ਦਾ ਨਵਾਂ ਸ਼ੋਰੂਮ ਖੋਲ੍ਹ ਕੇ ਦਿੱਤਾ। ਤੁਹਾਨੂੰ ਹੁਣ ਬਾਹਰ ਦੇ ਸ਼- ਸ਼- ਸ਼ਹਿਰ 'ਚ ਜਾਣ ਦੀ ਕੋਈ ਜ਼ਰੂਰਤ ਨਹੀਂ ਪੈਣੀ। ਹਰ ਤਰ੍ਹਾਂ ਦੇ ਟਾਇਰਾਂ ਦੀ ਵੈਰਾਈਟੀ ਸਾਡੇ ਕੋਲ ਹੈ। ਇੱਕ ਵਾਰੀ ਸੇਵਾ ਦਾ ਮੌਕਾ ਦਾਸ ਨੂੰ ਜ਼ਰੂਰ ਦਿਓ ਤੇ ਮੈਂ ਕਿਸੇ ਵੀ ਤੁਹਾਡੀ ਮਾਲ ਮਹਿਕਮੇ ਦੇ ਕੰਮ ਲਈ ਕੋਈ ਸਲਾਹ ਮਸ਼ਵਰੇ ਵਾਸਤੇ ਕੰਮ ਆ ਸਕਾਂ ਤਾਂ ਮੈਂ ਆਪਣੇ ਮੁਕਾਮ ਦੁਕਾਨ ਤੇ ਹੀ ਹਾਜ਼ਰ ਮਿਲਾਂਗਾ।
ਦੇਖਿਆ ਤੁਸੀਂ ਕਿਸ ਤਰ੍ਹਾਂ ਇਹਨਾਂ ਨੇ ਟਾਇਰ ਦੀ ਆਦੀ ਵੈਰਾਈਟੀ ਜਿਹੜੀ ਹੈ ਦਿਖਾਈ ਹੈ। ਹਰੇਕ ਕੰਪਨੀ ਦਾ ਜਿਹੜਾ ਟਾਇਰ ਹੈ, ਇਹਨਾਂ ਕੋਲ ਅਵੇਲੇਬਲ ਹੈ। ਆਓ, ਜਲਦੀ ਤੋਂ ਜਲਦੀ ਪਹੁੰਚੋ ਸ਼ੋਰੂਮ ਦੇ ਵਿੱਚ। ਕਿਸੇ ਵੀ ਕੰਪਨੀ ਦਾ ਜਿਹੜਾ ਕਿ ਟਾਇਰ ਤੁਹਾਨੂੰ ਮਿਲ ਰਿਹਾ ਹੈ ਭਾਰੀ ਡਿਸਕਾਊਂਟ ਤੇ, ਕਿਧਰੇ ਬਾਹਰ ਜਾਣ ਦੀ ਲੋੜ ਲੋੜ ਨਹੀਂ ਹੈ ਤੁਹਾਨੂੰ। ਫਾਜ਼ਿਲਕਾ ਦੇ ਵਿੱਚ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਪ੍ਰੇਮ ਪਟਵਾਰੀ ਜੀ ਦੀ ਦੁਕਾਨ ਹੈ, ਫਲਾਈਓਵਰ ਦੇ ਬਿਲਕੁਲ ਨਜ਼ਦੀਕ ਹੈ, ਰਾਮਸ਼ਰਨ ਦੇ ਬਿਲਕੁਲ ਸਾਹਮਣੇ ਹੈ। ਇੱਕ ਵਾਰੀ ਇਹਨਾਂ ਕੋਲ ਜ਼ਰੂਰ ਆਓ ਤੇ ਦੇਖੋ ਇਹਨਾਂ ਦੀ ਕੁਆਲਿਟੀ ਟਾਇਰਸ ਦੀ, ਕਿਸੇ ਕਿਹੜੀ ਕਿਹੜੀ ਕੰਪਨੀ ਦੀ ਕੁਆਲਿਟੀ ਹੈ, ਕਿਸ ਤਰ੍ਹਾਂ ਦਾ ਇਹਨਾਂ ਕੋਲ ਮਾਲ ਅਵੇਲੇਬਲ ਹੈ। ਐਸੇ ਤਰ੍ਹਾਂ ਹੀ ਨਵੀਂ ਅਪਡੇਟ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ। ਮੈਂ ਤੁਹਾਡਾ ਆਪਣਾ ਲੱਕੀ ਫੁਟੇਲਾ।